ਸੰਜਮ ਵਾਲਾ ਧਰਮ ਜਿਹੜਾ ਹੈਗਾ ਨਾ, ਜਪ ਤਪ ਵਾਲਾ ਵੀ ਇੱਕ ਜਪ ਤਪ ਸੰਜਮ ਵਾਲਾ ਇੱਕ ਧਰਮ, ਉਹ ਹਿੰਦੂ ਮਤ ਹੈ, ਪਹਿਲਾਂ ਸੀਗਾ, ਉਹ ਧਰਮ ਮੈਂ ਨਹੀਂ ਕਮਾਇਆ।
ਸੇਵਾ ਸਾਧ ਨਾ ਜਾਣਿਆ ਹਰ ਰਾਇਆ।
ਸੇਵਾ ਸਾਧ, ਸਾਧ ਜਿਹੜੇ ਨੇ, ਜਿਹੜੇ ਸਾਧ ਜਿਹੜੇ ਕਹਿੰਦੇ ਨਾ 20 ਰੁਪਏ ਦੇ ਕੇ ਉਹ ਸੇਵਾ ਕੀਤੀ, ਉਹ ਵੀ ਕੱਟੀ ਗਈ।
ਸੇਵਾ ਸਾਧ ਨਾ ਜਾਣਿਆ ਹਰ ਰਾਇਆ।
ਸੇਵਾ ਸਾਧ ਕੀ ਹੁੰਦੀ ਹੈ ਕੀ ਨਹੀਂ ਹੁੰਦੀ, ਸਾਧਾਂ ਦੀ ਸੇਵਾ ਮੈਂ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਲੋੜ ਹੀ ਨਹੀਂ ਹੈਗੀ। ਜਿਹੜਾ ਸਾਧ ਅਸਲੀ ਹੈ ਉਹ ਤਾਂ ਸੇਵਾ ਕਹਿੰਦੇ ਕਰਾਉਂਦਾ ਹੀ ਨਹੀਂ, ਉਹ ਤਾਂ ਆਪ ਸੇਵਕ ਹੁੰਦਾ। ਅਸਲੀ ਸਾਧ ਤਾਂ ਆਪ ਸੇਵਕ ਹੈ। ਜਿਹੜਾ ਸੇਵਕ ਉਹਦੀ ਸੇਵਾ ਕੀ ਕਰੀਦੀ, ਉਹ ਤਾਂ ਉਹ ਕਦੋਂ ਕਰਾਉਂਦਾ ਸੇਵਾ? ਜਿਹੜੇ ਸਾਧ ਹੰਕਾਰੀ ਨੇ ਸੇਵਾ ਉਹ ਕਰਾਉਂਦੇ ਨੇ, ਉਹ ਚਾਹੁੰਦੇ ਨੇ ਸਾਡੀ ਸੇਵਾ ਹੋਵੇ, ਉਹ ਤਾਂ ਹੰਕਾਰੀ ਨੇ। Nanak ਤਾਂ ਆਪ ਸੇਵਕ ਹੈ, ਦਾਸ ਹੈ, ਸੇਵਕ ਵੀ ਕਹਿੰਦਾ ਦਾਸ ਵੀ ਕਹਿੰਦਾ। ਦਾਸ ਤੇਰੇ ਕੀ ਬੇਨਤੀ ਕਰ ਰਿੱਧ ਪ੍ਰਗਾਸ, ਆਪਣੇ ਸੇਵਕ ਕੋ ਨਾਮ ਜਪਾਵੇ, ਆਪਣੇ ਦਾਸ ਕੋ। ਸੇਵਕ ਕੋ ਸੇਵਾ ਬਣਾਈ, ਸੇਵਕ ਕੋ ਸੇਵਾ ਬਣਾਈ।
ਸੇਵਾ ਸਾਧ,
ਸੇਵਕ ਦਾ ਕੀ ਹੈ? ਬਸ ਉਹ ਤਾਂ ਸੇਵਾ ਹੀ ਸੇਵਾ, ਸੇਵਾ ਹੀ ਸੇਵਾ। ਜਿਵੇਂ ਮੱਛੀ ਪਾਣੀਓਂ ਪਾਣੀ ਮੰਗਦੀ ਹੈ, ਸੇਵਕ ਸੇਵਾ ਹੀ ਸੇਵਾ ਮੰਗਦਾ।
ਸੇਵਾ ਸਾਧ ਨਾ ਜਾਣਿਆ ਹਰ ਰਾਇਆ।
ਸੇਵਾ ਸਾਧ ਕੀ ਹੁੰਦੀ ਹੈ? ਜਿਵੇਂ ਸਾਧਾਂ ਦੀ ਸੇਵਾ ਦੀ ਗੱਲ ਕਰਦੇ ਨੇ ਨਾ ਹਿੰਦੂ ਮਤ ਚ, ਉਦੋਂ ਪੜ੍ਹਾਈ ਸੀ ਇਹ, ਅੱਜ ਦੀ ਗੱਲ ਨਹੀਂ ਹੈ, ਉਸ ਵੇਲੇ ਦੀ ਗੱਲ ਹੈ। ਜਿਸ ਵੇਲੇ ਇਹ ਗੱਲ ਦੀ ਲੋੜ ਸੀ ਉਦੋਂ ਹੋਰ ਗੱਲ ਸੀ, ਅੱਜ ਹੋਰ ਗੱਲ ਹੈ। ਅਸੀਂ Gurbani ਨੂੰ ਅੱਜ ਦੇ ਸੰਦਰਭ ਵਿੱਚ ਨਹੀਂ ਲੈ ਸਕਦੇ। ਉਦੋਂ ਹਿੰਦੂ ਤੇ ਸਾਰੇ ਸਿੱਖ, ਸਿੱਖ ਤੇ ਸਿੱਖ ਤਾਂ ਬਣਾਏ ਨੇ ਅਗਲਿਆਂ ਨੇ, ਲੋਕ ਤਾਂ ਸਾਰੇ ਹਿੰਦੂ ਸੀ। ਅਸਲ 'ਚ ਹਿੰਦੂ ਮੱਤ ਨੂੰ ਉਪਦੇਸ਼ ਹੈ ਸਾਰਾ, ਹਿੰਦੂ ਨੂੰ ਉਪਦੇਸ਼ ਹੈ। ਹੁਣ ਵੀ ਹਿੰਦੂ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ, ਅਸਲ 'ਚ ਹਿੰਦੂ ਨੇ। ਜਾਂ ਤਾਂ ਸਿੱਖ ਨੇ ਜਾਂ ਹਿੰਦੂ ਨੇ। ਜਿਹੜਾ ਸਿੱਖ ਹੈ ਉਹਦਾ ਉਪਦੇਸ਼ ਸਾਰਾ ਜਾਣਦਾ, ਉਹਦਾ ਉਪਦੇਸ਼ ਤੇ ਚੱਲਦਾ, ਉਹ ਸਿੱਖ ਹੈ, ਬਾਕੀ ਹਿੰਦੂ ਨੇ। ਉਹ ਜਿਹੜਾ ਚੱਲਦਾ ਨਹੀਂ Gurbani ਤੇ, ਸਮਝ ਨਹੀਂ Gurbani ਤੇ, ਹਿੰਦੂ ਹੀ ਹੈ, ਸਿੱਖ ਕਿੱਥੋਂ? ਸਿੱਖਾਂ ਨੂੰ ਉਪਦੇਸ਼ ਨਹੀਂ ਹੈ, ਹਿੰਦੂਆਂ ਨੂੰ ਉਪਦੇਸ਼ ਹੈ। ਅਨਪੜ੍ਹਾਂ ਵਾਸਤੇ ਸਕੂਲ ਹੁੰਦੇ ਨੇ, ਪੜ੍ਹਿਆ ਵਾਸਤੇ ਸਕੂਲ ਨਹੀਂ ਹੁੰਦੇ। 10ਵੀਂ ਦਾ ਸਕੂਲ 10ਵੀਂ ਤੋਂ ਘੱਟ ਪੜ੍ਹਿਆ ਹੋਏ ਵਾਸਤੇ, ਜਾਂ 10ਵੀਂ ਪੜ੍ਹ ਗਿਆ ਫਿਰ ਗਾਹਾਂ ਕਾਲਜ ਚਲਿਆ ਜਾਂਦਾ ਉਹ, ਜਾਂ ਪਲੱਸ 2 ਚ ਹੋ ਜਾਂਦਾ, ਜਿਵੇਂ ਵੀ ਹੈ। ਜਾਂ ਡਾਕਟਰੀ ਕਰ ਗਿਆ ਉਹ ਪੂਰੀ, ਕਾਲਜ ਸਕੂਲ ਛੱਡ ਗਿਆ ਉਹ। ਜਿਹੜੇ ਨਹੀਂ ਪੜ੍ਹੇ ਉਹਦੇ ਵਾਸਤੇ ਹੈਗਾ।
ਸਮਝ ਕੇ Sikhi ਕਮਾਉਣੀ ਹੁੰਦੀ ਹੈ। ਡਾਕਟਰੀ ਪੜ੍ਹ ਕੇ ਡਾਕਟਰੀ ਪ੍ਰੈਕਟਿਸ ਕਰਨੀ ਹੁੰਦੀ ਹੈ, ਵਕਾਲਤ ਪੜ੍ਹ ਕੇ ਵਕਾਲਤ ਦੀ ਪ੍ਰੈਕਟਿਸ ਕਰਨੀ ਹੁੰਦੀ ਹੈ। ਐਵੇਂ ਭਗਤ ਬਣ ਕੇ ਭਗਤੀ ਦੀ ਪ੍ਰੈਕਟਿਸ ਕਰ ਗਾਹਾਂ ਫਿਰ ਉਹ ਕੰਮ ਕਰਨਾ ਹੁੰਦਾ। ਜਨਮ ਤੁਹਾਰੇ ਲੇਖੇ ਨਹੀਂ ਲਾਉਣਾ। ਡਾਕਟਰ ਨੇ ਪੜ੍ਹ ਕੇ ਡਾਕਟਰੀ ਨਹੀਂ ਕਰਨੀ, ਐਵੇਂ ਭਗਤ ਬਣ ਕੇ ਆਪਣਾ ਕੰਮ ਕਰਦਾ, ਉਹ ਆਪਣਾ ਕੰਮ ਕਰਦਾ, ਜਿਹੜਾ ਉਹਨੇ ਪੜ੍ਹਿਆ ਉਹ ਕੰਮ ਨਹੀਂ ਕਰਨਾ ਗਾਹਾਂ, ਉਹਨੇ ਆਪਣਾ ਕੰਮ ਲੱਗ ਜਾਂਦਾ। ਇਸ ਕਰਕੇ ਸਿੱਖ ਨੇ ਜਿਹੜੇ ਸਿੱਖ ਜਦ ਬਣਨਗੇ ਜਾਂ ਸਿੱਖਿਆ ਇਹਨਾਂ ਕੋਲ ਆਜੂਗੀ। ਹਾਲੇ ਆਪਣੇ ਆਪ ਨੂੰ ਜਿਹੜੇ ਸਿੱਖ ਸਮਝਦੇ ਨੇ, ਇਹ ਬਹੁਤ ਬੜੀ ਗਲਤੀ ਹੈ। ਇਸੇ ਕਰਕੇ ਸਿੱਖਿਆ ਨਹੀਂ ਲੈ ਰਹੇ, ਇਸੇ ਕਰਕੇ ਸਿੱਖਿਆ ਨਹੀਂ ਲੈ ਰਹੇ। ਸਿੱਖ ਤਾਂ ਮੰਨ ਲਿਆ ਵੀ ਅਸੀਂ ਸਿੱਖ, ਅੰਮ੍ਰਿਤ ਅਸੀਂ ਮੰਨ ਲਿਆ, ਅੰਮ੍ਰਿਤ ਅਸੀਂ ਛਕ ਲਿਆ, ਜੋ ਅੰਮ੍ਰਿਤ ਛਕ ਲਿਆ Sikhi ਪੂਰੀ ਹੋ ਗਈ, ਖਤਮ ਹੋ ਗਈ ਗੱਲ। ਇਹ ਸਭ ਭੁਲੇਖਾ ਪਾਊ ਗੱਲਾਂ ਜਿਹੜੀਆਂ ਸੀ ਪੜਾ ਕੇ ਉਹ ਰਾਹ ਬੰਦ ਕਰ ਲਿਆ ਸੀ ਆਪਣਾ। ਹਾਂ,
ਸੇਵਾ ਸਾਧ ਨਾ ਜਾਣਿਆ ਹਰ ਰਾਇਆ।
ਸੇਵਾ ਸਾਧ ਮੈਨੂੰ ਜਾਣਨ ਦੀ ਲੋੜ ਹੀ ਨਹੀਂ। ਤੇ ਹੁਣ ਸੰਤ ਸੇਵਾ ਕਰਾਉਂਦੇ ਨੇ, ਸੰਤ ਸੇਵਾ ਕਰਦੇ ਹੁੰਦੇ ਨੇ, ਕਰਾਉਂਦੇ ਨਹੀਂ ਹੁੰਦੇ। ਸੰਤ ਕਾਹਦਾ ਜਿਹੜਾ ਸੇਵਾ ਨਹੀਂ ਕਰਦਾ? ਸੰਤ ਕਾਹਦਾ ਜਿਹੜਾ ਦਾਸ ਨਹੀਂ ਹੈ? ਜਿਹੜਾ ਦਾਸ ਨਹੀਂ ਸੰਤ ਨਹੀਂ ਹੈ, ਪਖੰਡੀ ਹੈ ਉਹ, ਮਹਾ ਪਖੰਡੀ, ਮਹਾ ਹੰਕਾਰੀ, ਮਹਾਰੋਗੀ, ਪਰਪੰਚੀ, ਇਹ ਹੈ ਸਭ ਕੁਝ। ਬਾਕੀ ਤਾਂ ਅਗਿਆਨੀ, ਅਗਿਆਨ ਤੇ ਫੈਲਾਉਂਦੇ ਨੇ।
ਨਾ ਜਾਣਿਆ ਹਰ ਰਾਇਆ।
ਨਹੀਂ ਜਾਣਿਆ, ਜਾਣਨ ਦੀ ਲੋੜ ਹੀ ਨਹੀਂ ਪਈ।
ਸੇਵਾ ਸਾਧ ਨਾ
ਕੀ ਕਰਨਾ ਸੀ ਸੇਵਾ ਸਾਧ ਜਾਣਦੇ? ਸਾਧ ਤਾਂ ਕੋਈ ਹੈ, ਉਹ ਸਾਧ ਤਾਂ ਜਨਮ ਹੀ ਨਹੀਂ ਲੈਂਦਾ ਹੁੰਦਾ। ਜਿਹੜਾ ਸਾਧ ਹੈ ਉਹ ਜਨਮ ਕਾਹਨੂੰ ਲੈਂਦਾ? ਜਨਮ ਅਸਾਧ ਲੈਂਦਾ, ਅਸਾਧ ਨੇ ਸਾਧ ਬਣਨਾ ਹੁੰਦਾ। ਉਹ ਮਨ ਸਾਧਣਾ, ਮਨ ਅਸਾਧ ਹੈ, ਇਹਨੂੰ ਅਸਾਧ ਰੋਗ ਨੇ। ਜਨਮ ਕਿਹਨੇ ਲਿਆ ਹੈ? ਜਨਮ ਮਨ ਨੇ ਲਿਆ ਹੈ। ਸੰਸਾਰ ਜਨਮ ਮਨ ਕਰਕੇ ਆ ਸਾਡਾ। ਇਹ ਮਨ ਨਹੀਂ ਮਰਨਾ, ਜੋ ਉਪਜਿਓ ਸੋ ਬਿਨਸ ਹੈ। ਇਸੇ ਕਰਕੇ ਬਿਨਸ ਮਨ ਨਹੀਂ ਬਿਨਸਣਾ, ਮਨ ਨਹੀਂ ਮਰਨਾ। ਜਨਮ ਇਹਦਾ ਹੀ ਹੋਇਆ ਹੋਇਆ ਸਰੀਰ 'ਚ। ਆਤਮਾ ਜਿਹਨੂੰ ਕਹਿੰਦੇ ਆਤਮਨ ਲਫ਼ਜ਼, ਆਤਮਨ ਮਨ, ਆਤਮਨ ਦਾ ਸ਼ਾਰਟ ਮਨ ਹੈ, ਸੰਸਕ੍ਰਿਤ ਦਾ ਲਫ਼ਜ਼ ਆਤਮਨ ਹੈ। ਆਤਮਨ ਦਾ ਜਨਮ ਹੋਇਆ ਹੋਇਆ ਕਾਹ ਚੋਂ ਹੋਇਆ? ਪ੍ਰਾਤਮਨ ਚੋਂ ਹੋਇਆ ਹੋਇਆ। ਪਰਾਤਮਾ ਚੋਂ ਆਤਮਾ ਬਾਹਰ ਨਿਕਲ ਕੇ ਜਨਮ ਲਿਆ ਇਹਨੇ, ਅੱਧੀ ਨੇ। ਇਹ ਨਹੀਂ ਮਰਨਾ, ਸਰੀਰ ਛੱਡ ਕੇ ਉਹਦੇ ਸਮਾਉਣਾ ਜਾ ਕੇ। ਕਦ ਕਰੂਗੀ? ਜਦੋਂ ਸਾਧ ਦੀ ਸਾਧਨਾ ਪੂਰੀ ਹੋ ਜੂ। ਇਹਦੀ ਸਾਧਨਾ ਵਾਸਤੇ ਆਈ ਹੋਈ ਹੈ। ਜਦ ਸਾਧਨਾ ਪੂਰੀ ਹੋ ਜੂਗੀ ਪੰਜੇ ਵਿਕਾਰ ਮਾਰ ਲੂ ਆਪਣੇ, ਸਮਾਜੂ ਜਾ ਕੇ ਗਿਆਨ ਪੂਰਾ ਕਰ ਲੂ। ਗਿਆਨ ਬਿਨਾਂ ਵਿਕਾਰ ਨਹੀਂ ਨਾ ਮਰਨਾ, ਗਿਆਨ ਕਾ ਬੰਦਾ ਮਰਨਾ। ਇਸ ਕਰਕੇ ਜਿਹੜੀ ਕਮੀ ਪੂਰੀ ਕਰਕੇ, ਆਪਣੀ ਕਮੀ ਪੂਰੀ ਕਰਨ ਦਾ ਨਾਮ ਸਾਧਨ। ਜਿੱਦਣ ਸਾਧਨਾ ਹੋ ਗਈ ਉਦੋਂ ਤਾਂ ਇਹਨੇ ਇੱਕ ਹੋ ਜਾਣਾ, ਇੱਕ ਹੋਏ ਤਾਂ ਉਗਵੈ। ਉਹ ਫਿਰ ਭਗਤਾਂ ਦੀ ਅਵਸਥਾ ਹੈ, ਉਹੀ ਅਵਸਥਾ ਭਗਤਾਂ ਦੀ ਹੈ ਜਿਹਨਾਂ ਨੂੰ ਅਸੀਂ ਕਹਿੰਦੇ Guru. ਤਾਂ ਅਸੀਂ ਕਹਿਣ ਲੱਗੇ ਭਗਤ ਨੇ ਸਾਰੇ, ਇਹ ਤਾਂ ਭਗਤਾਂ ਦੀ ਅਵਸਥਾ। ਫਿਰ ਉਹ ਇੱਕੋ ਹੀ ਅਵਸਥਾ ਹੁੰਦੀ ਹੈ ਭਗਤਾਂ ਦੀ ਸਾਰਿਆਂ ਦੀ, ਅੱਡ ਅੱਡ ਨਹੀਂ ਹੁੰਦੀ।
ਕਹੋ Nanak ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ।
ਇਸ ਕਰਕੇ Nanak ਕਹਿੰਦਾ ਅਸੀਂ ਤਾਂ ਪੰਡਤ ਦੇ ਨਿਗਾਹ ਦੇ ਦ੍ਰਿਸ਼ਟੀਕੋਣ ਤੋਂ ਅਸੀਂ ਨੀਚ ਕਰਮ ਕੀਤੇ ਨੇ, ਕਿਉਂ ਜਿਹੜੇ ਚੰਗੇ ਕਰਮ ਪੰਡਤ ਦੇ ਮੰਨੇ ਉਹ ਤਾਂ ਅਸੀਂ ਕੀਤਾ ਕੋਈ ਨਹੀਂ। ਜਿਹੜੇ ਪੰਡਤ ਨੇ ਸ਼ਾਸਤਰ ਦੁਨੀਆ ਨੇ ਕੰਮ ਮੰਨੇ ਹੋਏ ਨੇ ਵਧੀਆ, ਉਹ ਤੇ ਚਾਰੇ ਪੰਜੇ ਨਹੀਂ ਕੀਤੇ। ਸੇਵਾ ਸਾਧਨਾ ਜਾਣੇ ਹਰ ਰਾਇਆ, ਉਹ ਵੀ ਨਹੀਂ ਜਾਣੀ।
ਜਪ ਤਪ ਸੰਜਮ ਧਰਮ ਨਾ ਕਮਾਇਆ।
ਜਬ ਤੱਕ ਸੰਜਮ ਧਰਮ ਵੀ ਨਹੀਂ ਕਮਾਇਆ। ਅਸੀਂ ਤੇਰੀ ਸ਼ਰਨ ਜ਼ਰੂਰ ਆ ਗਏ, ਇੱਕ ਕੰਮ ਕੀਤਾ, ਸ਼ਰਨ ਪਰੇ ਕੀ ਰਾਖੋ ਸਰਮ। ਬਾਕੀ ਕਰਮ ਅਸੀਂ ਨੀਚਾਂ ਵਾਲੇ ਕੀਤੇ ਨੇ, ਉਹ ਨਹੀਂ ਕੀਤੇ ਉੱਚਾਂ ਵਾਲੇ ਕਰਮ। ਇਹਨਾਂ ਉੱਚਾਂ ਵਾਲੇ ਕਰਮ ਛੱਡਤੇ। ਅਸਲ ਜੋ ਕਹਿੰਦੇ ਨੇ ਆਪ ਨੂੰ ਕੋਈ ਜਾਣੇ ਉੱਚਾ ਸੋਈ ਗਣੀਏ, ਇੱਥੇ ਉਹ ਲੱਗਣਾ ਫਾਰਮੂਲਾ।
ਸਭ ਤੋਂ ਨੀਚਾ।
ਆਪ ਕੋ ਜੋ ਜਾਣੇ ਨੀਚਾ ਸੋਈ ਗਣੀਏ, ਸਭ ਤੇ ਉੱਚਾ। ਸਭ ਤੇ ਉੱਚਾ ਨਹੀਂ ਕਹਿ ਰਹੇ ਆਪਣੇ ਆਪ ਨੂੰ, ਸਭ ਤੇ ਨੀਚਾ ਕਹਿ ਰਹੇ ਨੇ। ਪਰ ਸੱਚਖੰਡ ਦੀ ਕੀ ਹੈ? ਸੱਚਖੰਡ ਚੋਂ ਕੀ ਆਵਾਜ਼ ਆਈ ਹੋਈ ਹੈ? ਕਹਿੰਦੇ ਆਪਨ ਕੋ ਜੋ ਜਾਣੇ ਨੀਚਾ ਸੋਈ ਗਣੀਏ, ਸਭ ਤੇ ਉੱਚਾ। ਸੰਸਾਰ ਦੇ ਵਿੱਚ ਇਹ ਨਾ ਮੰਨ ਲਿਓ ਬਈ ਬਾਣੀ ਸੱਚੀ ਹੈ। ਬਾਣੀ ਸੱਚੀ ਜ਼ਰੂਰ ਹੈ, ਬਾਣੀ ਝੂਠੀ ਨਹੀਂ ਹੈ, ਇਹ ਸੱਚੀ ਹੈ। ਪਰ ਜਿਹਨੇ ਆਪਣੇ ਆਪ ਨੂੰ ਨੀਚਾ ਕਿਹਾ ਭਗਤ ਨੇ, ਉਹਨੂੰ ਉੱਚਾ ਮੰਨਿਓ। ਉਹਨਾਂ ਨੇ ਬਦਲਤੀ ਇਹ ਗੱਲ। ਇਹ ਨਾ ਸੱਚ ਮੰਨ ਲਿਓ ਵਾਕਿਆ ਨੀਚਾ ਹੀ ਸੀ।
ਮੂਰਖ ਮੁਗਧ ਸੀ।
ਪੰਡਤ ਦੀ ਇਹ ਦਲੀਲ ਨਾ ਮੰਨ ਲਿਓ ਵੀ ਆਹ ਦੇਖੋ ਜੀ ਬਾਣੀ ਸੱਚੀ ਹੈ, Nanak ਆਪਣੇ ਆਪ ਨੂੰ ਆਪ ਨੀਚ ਕਹਿੰਦਾ, ਇਸ ਕਰਕੇ ਹੈ ਉਹ ਨੀਚ ਉਹ। ਇਹ ਦਲੀਲ ਨਹੀਂ ਮੰਨਣੀ। ਇਹ ਸੱਚਖੰਡ ਚੋਂ ਉਹਨਾਂ ਨੇ ਬਦਲ ਕੇ ਦਿੱਤੀ ਹੈ ਗੱਲ ਵੀ ਜਿਹੜਾ ਬਾਣੀ ਜਾ ਲਿਖੀ ਹੋਊ ਨਾ ਜਿੱਥੇ ਗੱਲ, ਆਪ ਕੋ ਜੋ ਜਾਣੇ ਨੀਚਾ ਸੋਈ ਗਣਿਓ ਸਭ ਤੇ ਉੱਚਾ। ਨੀਚਾ ਨਾ ਮੰਨ ਲਿਓ ਕਿ ਦਲੀਲ ਮੰਨ ਲਓ ਤੁਸੀਂ। ਉਹ ਬਦਲਤੀ ਸੱਚਖੰਡ ਚੋਂ ਆਵਾਜ਼ ਉਹਨਾਂ ਨੇ ਉਹਦੇ ਅਰਥ ਦੇ ਦਿੱਤੇ। ਉਹਨਾਂ ਦੀ ਦਲੀਲ ਹੋਊਗੀ ਆ ਦੇਖੋ ਜੀ ਬਾਣੀ ਇਹ ਸੱਚੀ ਹੈ, Nanak ਦਾ ਆਪਣੇ ਆਪ ਨੂੰ ਆਪੇ ਨੀਚ ਕਹਿੰਦਾ, ਨੀਚੇ ਸੀ ਉਹ। ਇਹ ਦਲੀਲ ਤੋਂ ਉੱਥੇ ਪਲਟ ਮਾਰੀ ਹੈ, ਉੱਥੇ ਜਾਣ ਕੇ। ਬਹੁਤ ਕੁਝ ਹੈ ਬਾਣੀ ਦੇ ਵਿੱਚ। ਹੁੱਜਤਾਂ ਵਾਲੇ ਜਿਹੇ ਜਿਹੇ ਨੇ ਨਾ, ਇਹ ਹੁੱਜਤੀ ਵਕੀਲ, ਇਹ ਹੁੱਜਤਾਂ ਵਾਲਿਆਂ ਵਾਸਤੇ ਕੀਤਾ ਹੋਇਆ ਉਹ ਸਭ ਕੁਝ। ਉਹ ਕਹਿ ਰਹੇ ਨੇ ਅਸੀਂ ਨੀਚ ਨੀਚਾਂ ਤਾਂ ਹੀ ਸੰਸਾਰ ਚ ਆਏ ਹਾਂ।
ਫਰੀਦ ਵੀ ਕਹਿ ਰਿਹਾ ਗੁਣ ਹੀ ਭਰਿਆ ਮੈਂ ਫਿਰ ਲੋਕ ਕਹਿੰਦੇ ਦਰਵੇਸ਼। ਉਹ ਜੇ ਗੁਨਾਹ ਕੀਤੇ ਸੀ ਤਾਂ ਸੰਸਾਰ 'ਚ ਜਨਮ ਲੈਣਾ ਪਿਆ। ਜੇ ਗੁਨਾਹ ਰਹਿ ਗਏ ਸੀ ਪਿਛਲੇ, ਕੋਈ ਗੁਨਾਹ ਕੀਤਾ ਸੀ ਸੱਚਖੰਡ ਦੇ ਵਿੱਚ ਤਾਂ ਹੀ ਜਨਮ ਮਿਲਿਆ। ਸੱਚ ਬੋਲੇ ਨੇ ਉਹ।
ਸੋਹਿਲਾ। ਰਾਗ ਗੌੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜੀ
ਜੈ ਕਰ ਕੀਰਤੀ ਆਖੀਐ ਕਰਤੇ ਕਾ ਹੋਏ ਵਿਚਾਰੋ।
ਜੈ ਘਰ ਕੀਰਤੀ ਆਖੀਐ, 16 ਆ ਗਿਆ ਹੁਣ। ਜਿਹੜੇ ਘਰ ਦੇ ਵਿੱਚ ਬੈਠ ਕੇ ਕੀਰਤੀ ਕਰੀਦੀ ਹੈ, ਕੀਰਤੀ ਕਿੱਥੇ ਹੁੰਦੀ ਹੈ? ਕੀਰਤੀ ਗੁਰਦੁਆਰੇ 'ਚ ਬੈਠ ਕੇ ਹੁੰਦੀ ਹੈ। ਕੀਰਤੀ ਜ਼ਿਆਦਾ ਹੁੰਦੀ ਹੈ, ਕੀਰਤੀ ਹੁੰਦੀ ਉਸਤਤੀ। ਤੁਮਰੀ ਉਸਤਤ ਤੁਮ ਤੇ ਹੋਏ, ਪਹਿਲੀ ਤਾਂ ਗੱਲ ਇਹ ਹੈ। ਤੇਰੀ ਉਸਤਤ ਤੇਰੇ ਤੋਂ ਹੀ ਹੋ ਸਕਦੀ ਹੈ। ਜਾਂ ਜੋ ਬੁਲਾਵੋ ਤਾਂ Nanak ਦਾਸ ਬੋਲਦਾ। ਉਹ ਜਿਹੜਾ ਬੁਲਾਊਗਾ ਟੀਚਰ, ਉਹਦੇ ਕੋਲੇ ਜਾਣਾ ਪਊਗਾ। ਜਿੱਥੇ ਟੀਚਰ ਹੈ, ਜਿੱਥੇ Guru ਹੈ ਗੁਰਦੁਆਰੇ ਦੇ ਵਿੱਚ, ਉੱਥੇ ਜਾ ਕੇ ਬੈਠਿਆ ਤਾਂ ਉਹਨੇ ਬੁਲਾਇਆ ਤਾਂ ਬੋਲਿਆ। Guru ਘਰ 'ਚ ਬੈਠ ਕੇ ਹੁੰਦੀ ਹੈ ਇਹ ਗੱਲ ਬਾਣੀ ਉਚਾਰਨ, ਉਹੀ ਗੁਰਦੁਆਰੋ ਹੈ। ਉਹ Guru ਘਰ ਸਾਡੇ ਅੰਦਰ ਹੈ। ਜਿਹੜਾ ਹਿਰਦਾ ਸਾਫ਼ ਹੈ, ਪਾਕ ਹੈ ਨਾ, ਪਾਕ ਪਵਿੱਤਰ, ਉਹ ਰੂਹ ਗੁਰਦੁਆਰੋ ਕਹਿੰਦੇ ਨੇ। ਜਿਹੜਾ ਹਿਰਦਾ ਪਾਕ ਪਵਿੱਤਰ ਹੈ ਉਹ ਗੁਰਦੁਆਰੋ ਕਹਿੰਦੇ ਨੇ। ਉਹ ਫਿਰ ਢਹਿ ਨਹੀਂ ਸਕਦਾ, ਅਕਾਲ ਤਖਤ ਹੋ ਜਾਂਦਾ। ਉਹ ਤਖਤ ਨਹੀਂ, ਖਤਮ ਨਹੀਂ ਹੋ ਸਕਦਾ, ਹਮੇਸ਼ਾ ਵਾਸਤੇ ਤਖਤ ਹੋ ਜਾਂਦਾ। ਉਹਦਾ ਕਾਲ ਨਹੀਂ ਹੈ ਉਹਦਾ। ਇਹ ਹਿਰਦਾ ਫੁੱਟਦਾ ਹਰ ਵਾਰ। ਕਬੀਰ ਕਹਿੰਦਾ ਫੂਟ ਮਰੇ ਗੁਮਾਨੀ, ਗੁਮਾਨੀਆਂ ਦਾ ਹਿਰਦਾ ਫੁੱਟਦਾ ਹੈ, ਫੁੱਟ ਜਾਂਦਾ। ਘਟ ਫੁੱਟੇ ਘਟ ਕਬਹੂ ਨਾ ਹੋਏ। ਇਹ ਘਟ ਫੁੱਟਦਾ ਹੈ, ਪਰ ਜਦ ਇਹ ਗੁਰਦੁਆਰੋਂ ਬਣ ਜਾਂਦਾ ਫੇਰ ਨਹੀਂ ਫੁੱਟਦਾ, ਫਿਰ ਮਹਿਲ ਬਣ ਜਾਂਦਾ। ਇੰਨਾ ਫਰਕ ਹੈ। ਜਦੋਂ ਇੱਥੇ ਬੈਠ ਕੇ ਕੀਰਤੀ ਹੋ ਜਾਂਦੀ ਹੈ ਨਾ, ਕੀਰਤੀ ਹਿਰਦੇ 'ਚ, ਫੇਰ ਨਹੀਂ ਫੁੱਟਦਾ ਹੈ।
ਜੈ ਕਰ ਕੀਰਤੀ ਆਖੀਐ ਕਰਤੇ ਕਾ ਹੋਏ ਵਿਚਾਰੋ।
ਜਦੋਂ ਇੱਥੇ ਬੈਠ ਕੇ ਕੀਰਤੀ ਹੋ ਜਾਂਦੀ ਹੈ, ਚਾਹੇ ਇੱਕ ਸ਼ਬਦ ਦੀ ਕੀਰਤੀ ਹੋ ਜਾਵੇ ਹਿਰਦੇ 'ਚ, ਫਿਰ ਹਿਰਦਾ ਨਹੀਂ ਫੁੱਟਦਾ, ਹਮੇਸ਼ਾ ਵਾਸਤੇ ਮਹਿਲ ਬਣ ਜਾਂਦਾ। ਉਹੀ ਹੈ ਮਹਿਲ ਹੈ, ਮਹੱਲਾ ਬਣਦਾ, ਫਿਰ ਇਹ ਮਹਿਲ ਬਣ ਜਾਂਦਾ, ਫਿਰ ਨਹੀਂ ਫੁੱਟਦਾ ਹੈ, ਫਿਰ ਹਮੇਸ਼ਾ ਵਾਸਤੇ ਪੱਕ ਜਾਂਦਾ ਹੈ। ਜਦ ਇੱਥੋਂ ਪੱਕੀ ਬਾਣੀ ਨਿਕਲਦੀ ਹੈ ਨਾ, ਪੱਕੀ ਬਾਣੀ, ਨਿਰਾਕਾਰ ਦੀ ਸਹੀ ਵਿਆਖਿਆ ਜਦ ਇੱਥੋਂ ਨਿਕਲਦੀ ਹੈ ਨਾ, ਬਸ ਫਿਰ ਪੱਕਾ ਹੋ ਜਾਂਦਾ, ਫੇਰ ਨਹੀਂ ਢਹਿੰਦਾ ਹੈ ਘਰ। ਨਹੀਂ ਘਰ ਬਣਦੇ ਰਹੇ, ਢਹਿੰਦੇ ਰਹੇ, ਐਸੇ ਗ੍ਰਹਿ ਬਹੁਤ ਵਸਾਏ, ਜਮਾ ਮਰਾਮ ਗਰਭ ਹੋਇਆ ਹੈ।
ਕਰਤੇ ਕਾ ਹੋਏ ਵਿਚਾਰੋ।
ਕਰਤੇ ਕਾ ਵਿਚਾਰ ਹੁੰਦਾ ਜਿੱਥੇ, ਕਰਤ ਦਾ ਵਿਚਾਰ ਨਹੀਂ ਹੁੰਦਾ। ਜੈ ਕਰ ਕੀਰਤ ਆਖੀਏ, ਕਰਤੇ ਕਾ ਹੋਏ ਵਿਚਾਰ।
ਵਿਚਾਰੋ।
ਕਰਤੇ ਬਾਰੇ ਜੋ ਵਿਚਾਰ ਹੈ ਉਹੀ ਕੀਰਤੀ ਹੈ, ਉਹਦੀ ਵਡਿਆਈ ਹੈ। ਵੱਡੇ ਕੀਆਂ ਵੱਡਾ ਕੌਣ?
ਵਡਿਆਈਆਂ।
ਇਹ ਤਾਂ ਜੀਵ ਤੇ ਛੋਟਾ ਹੈ ਹਮੇਸ਼ਾ ਹੀ। ਜਿਹਨੇ ਜਨਮ ਲਿਆ ਛੋਟਾ ਹੈ, ਜਨਮ ਲਿਆ ਨਾ ਕਿਸੇ ਦੇ ਸਾਹਮਣੇ ਲਿਆ ਨਾ ਜਨਮ, ਜੇ ਸਾਹਮਣੇ ਲਿਆ ਉਹ ਤਾਂ ਜਿਹੜੇ ਪਹਿਲੇ ਤੇ ਛੋਟਾ ਹੀ ਹੈ। ਫਿਰ ਜਿਹੜਾ ਸਾਡੇ ਸਾਹਮਣੇ ਜਨਮ ਲਊ ਸਾਡਾ ਛੋਟਾ ਹੀ ਹੋਇਆ ਨਾ। ਇਹੀ ਆਪਾਂ ਕਹਿੰਦੇ ਆ ਵੱਡਾ ਛੋਟਾ, ਵੱਡਾ ਭਾਈ ਛੋਟਾ ਭਾਈ ਕੌਣ? ਜਿਹੜਾ ਬਾਅਦ ਚ ਜੰਮੇ ਛੋਟਾ, ਜਿਹੜਾ ਪਹਿਲਾਂ ਜੰਮੇ ਵੱਡਾ। ਜਿਹਨੇ ਜਨਮ ਲਿਆ ਛੋਟਾ ਬਸ। ਜਿਹੜਾ ਕਦੇ ਜੰਮਦਾ ਮਰਦਾ ਨਹੀਂ ਉਹ ਵੱਡਾ। ਜਿਹੜਾ ਜੰਮਣ ਮਰਨ ਦੇ ਵਿੱਚ ਨਹੀਂ ਆਇਆ ਅੱਜ ਉਹ ਛੋਟਾ, ਉਹ ਵੱਡਾ।